ਇਲਾਕੇ ਦਾ ਮਾਹੌਲ ਜੀ ਇਤਰਾ ਹੀ ਆ ਲੋਕਾਂ ਦੇ ਵਿੱਚ ਚਲੋ ਮਤਲਬ ਡਰ ਤੇ ਹੈਗਾ ਹੀ ਆ ਉਹ ਚੀਜ਼ ਦਾ ਤੇ ਬਾਕੀ ਹਾਲੇ ਮਤਲਬ ਕੋਈ ਅਰੇਸ਼ ਨਹੀਂ ਕੋਈ ਚੀਜ਼ ਨਹੀਂ ਗਈ ਲੋਕ ਆਪੋ ਆਪਣੇ ਘਰਾਂ 'ਚ ਆ ਤੇ ਉਹ ਚੀਜ਼ ਦਾ ਡਰ ਤੇ ਹੈਗਾ ਤੁਹਾਨੂੰ ਪਰਾ ਉਧਰ ਹਮਲਾ ਕੀਤਾ ਤੇ ਲੋਕਾਂ ਦੇ ਵਿੱਚ ਇਹ ਚੀਜ਼ ਦਾ ਡਰ ਤੇ ਹੈ ਆ ਵੀ ਵੀ ਜਿਹੜਾ ਹੋਇਆ ਹਮਲਾ ਸਾਡੇ ਪਿੰਡ ਤੋਂ ਪਾਕਿਸਤਾਨ ਕਿੰਨੀ ਕੁ ਦੂਰ ਹੈ ਸਾਡੇ ਪਿੰਡ ਤੋਂ ਜੀ 200 100 ਮੀਟਰ ਹੀ ਹੈ ਤੇ ਸਾਰੇ ਮਤਲਬ ਕਿ ਇਤੋਂ ਕੁਝ ਘਰ ਗਏ ਵੀ ਆ ਕਿ ਸਾਰੇ ਇੱਥੇ ਸੇ ਨੀ ਕੁਝ ਦਰ ਬੱਚੇ ਪੁੱਛੇ ਕੋਈ ਤੁਹਾਨੂੰ ਪਤਾ ਲੱਗੇ ਕੋਈ ਲੋਕ ਬਾਕੀ ਤਰਕੀਬਨ ਲੋਕ ਘਰਾਂ ਜੀ ਹਾਲੇ ਜਦੋਂ ਕੋਈ ਆਦੇਸ਼ ਹੋਊਗਾ ਜਾਂ ਕੋਈ ਆਪਣਾ ਹੋਊਗੀ ਪਤਾ ਲੱਗੂਗਾ ਤੇ ਫਿਰ ਤੁਹਾਨੂੰ ਪਤਾ ਜੰਗ ਦੇ ਵਿੱਚ ਕਿੰਨੇ ਖਲੋਣਾ ਜੀ ਇੱਥੇ ਕਿਹੜਾ ਪਿੰਡ ਵਾ ਇਹ ਕਲਸ ਪਿੰਡ ਹੈ ਜੀ ਜਦੋਂ ਇੱਕੇ ਮਾਹੌਲ ਬੰਦਾ ਇਦਾਂ ਦਾ ਤੇ ਕੀ ਨੁਕਸਾਨ ਹੁੰਦਾ ਆਪਣੇ ਲੋਕਾਂ ਦਾ ਨੁਕਸਾਨ ਜੀ ਤੁਹਾਨੂੰ ਪਤਾ ਇੱਥੇ ਤੇ ਪਿਛਲੀ ਵਾਰੀ 65 ਜਾਂਦੇ ਵੀ ਮੱਲਿਆ ਗਿਆ ਸਾਰਾ ਪਿੰਡ ਹੀ ਆਪਣਾ ਤੇ ਰੂੜੀਆਂ ਤੱਕ ਨਹੀਂ ਛੱਡੀਆਂ ਇਹ ਲੋਕਾਂ ਦਾ ਬੜਾ ਭਾਰੀ ਨੁਕਸਾਨ ਆਇਆ ਲੋਕ ਮਹਾ ਜੰਗ ਉਹ ਫੋਨਾ ਉਹਦਾ ਘਰ-ਬਾਰ ਬਣਾ ਕੇ ਬੈਠੇ ਆ ਬੜਾ ਔਖਾ ਇਸ ਚੀਜ਼ ਦਾ ਬਾਰਡਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਆਇਆ ਅੱਛਾ ਹਾਂਜੀ ਕੀ ਨਾ ਬਾਈ ਜੀ ਸੁਚੈਨ ਸਿੰਘ ਜੀ ਕਿਹੜਾ ਪਿੰਡ ਹੈ ਜੀ ਇਹ ਇਹ ਪਿੰਡ ਕਲਸਿਆ ਜੀ ਹਾਂਜੀ ਕੀ ਕਹਿਣਾ ਜੀ ਜਿੱਦਾਂ ਕਿ ਲੜਾਈ ਦਾ ਮਾਹੌਲ ਬਣਿਆ ਫਿਰਦਾ ਬਾਰਡਰਾਂ ਤੇ ਕੀ ਲੜਾਈ ਦਾ ਤਾਂ ਜੀ ਮਾੜਾ ਹੀ ਹੈ ਜਦੋਂ ਦੂਜਾ ਮਾੜਾ ਮੋਟੋ ਤੇ ਜਦ ਕਸ਼ਵੀਰ ਦੇ ਵਿੱਚ ਖਲਰ ਮੱਚਦਾ ਤੇ ਜੁੱਲੀ ਬਿਸਤਰਾ ਬਾਰਡਰ ਵਾਲੇ ਪਿੰਡਾਂ ਨੂੰ ਚੁੱਕਣਾ ਪੈਂਦਾ ਕਈਆਂ ਦੀਆਂ ਤਾਂ ਐਕਸੀਡੈਂਟ ਹੋ ਕੇ ਮਰ ਜਾਂਦੇ ਇੱਕ ਤੇ ਬਾਰਡਰ ਤੇ ਭਾ ਹੁਣ ਮਨ ਲਾਉਣ ਪਾਵੇ ਲੱਗੇ ਨਾ ਵੀ ਨਾ ਲੱਗੇ ਤੇ ਬਾਰਡਰ ਦਾ ਪਤਾ ਲੱਗ ਗਿਆ ਸਾਡੇ ਪਿੰਡ ਕਿੰਨੇ ਕੁ ਲੋਕ ਰਹੇ ਹੋਥੇ ਸਾਡੇ ਪਿੰਡੋਂ ਅੱਧੇ ਕੁ ਪਿੰਡ ਦੇ ਕੁਟੂ ਚਲੇ ਗਏ ਨੇ ਹਾਂਜੀ ਤੇ ਬਾਕੀ ਕੋਈ ਡੰਗਰ ਵਛਾ ਸਾਰਾ ਉਹ ਇੱਥੇ ਆ ਤੇ ਬੱਚੇ ਪੁੱਛੇ ਜਿਹੜੇ ਪਿੱਛੇ ਕੱਢਦੇ ਲੋਕਾਂ ਨੇ ਸਰਕਾਰ ਪ੍ਰਸ਼ਾਸਨ ਵਾਲੋ ਕਹਾ ਗਿਆ ਉੱਠਣ ਲਈ ਨਾ ਨਾ ਪ੍ਰਸ਼ਾਸਨ ਕੋਈ ਕੁਝ ਨਹੀਂ ਆਖਿਆ ਕਿ ਉਹਨੂੰ ਕੁਝ ਨਹੀਂ ਜਾਣਵਾ ਤੇ ਨਹੀਂ ਆਖਿਆ ਤੁਸੀਂ ਜਾਓ ਕਿ ਨਾ ਜਾਓ ਬੱਚੇ ਸਕੂਲਾਂ ਹੀ ਪੜਦੇ ਫਿਰ ਉਹਨਾਂ ਦਾ ਕੀ ਕੀਤਾ ਗਿਆ ਨਹੀਂ ਬੱਚੇ ਜੀ ਕਿਹਨੇ ਸਕੂਲ ਘੱਲੇ ਹੀ ਨਹੀਂ ਗੇ ਡਰਦੇ ਨੇ ਸਕੂਲ ਘੱਲੇ ਨਹੀਂ ਕੀਦਾ ਕਿਹੜੇ ਉਹਨਾਂ ਗੋਲੇ ਛੋੜ ਦੇਣ ਜਾਣ ਬੱਚੇ ਬਣ ਕੇ ਕਿਹਨੇ ਸਾਹਮਣੀ ਇਹ ਕਰਕੇ ਬੱਚੇ ਸਾਰੇ ਘਰਾਂ ਜੀ ਬਾਰ-ਬਾਰ ਮਾਹੌਲ ਬੰਦਾ ਵਾ ਜੰਗ ਦਾ ਆਪਣੇ ਬਾਰਡਰ ਲਾ ਕੇ ਨੁਕਸਾਨ ਹੁੰਦਾ ਵਾ ਇਹਦੇ ਪਰ ਇਹ ਤੇ ਪਿੰਡ ਵਾਲੇ ਕੀ ਸੋਚਦੇ ਆ ਕਿ ਜੰਗ ਹੋਣੀ ਚਾਹੀਦੀ ਆ ਕਿ ਨਹੀਂ ਹੋਣੀ ਨਹੀਂ ਨਹੀਂ ਜੰਗ ਹੁਣ ਕੋਈ ਵੀ ਨਹੀਂ ਸੋਚਦਾ ਜੰਗ ਹੋਵੇ ਤੇ ਜਿਵੇਂ ਮਾਹੌਲ ਬਣ ਜਾਂਦਾ ਵਾ ਹਰ ਵਾਰੀ ਕਿਤੇ ਨਾ ਕਿਤੇ ਕੁਈ ਹਮਲਾ ਹੋ ਜਾਂਦਾ ਜਾਂ ਨਾ ਕੁਛ ਹੋ ਜਾਂਦਾ ਉਹ ਤੁਹਾਨੂੰ ਪਹਿਲਾਂ ਦੱਸ ਦੇਣਾ ਵੀ ਇਹ ਜੰਗ ਨਾ ਵੀ ਨਾ ਲੱਗੇ ਜਿਹੜਾ ਬਾਰਡਰ ਏਰੀਆ ਤੇ ਜਿੰਨੇ ਪਿੰਡ ਗਏ ਇਹਨਾਂ ਦੇ ਪਤਾ ਲੱਗ ਜਾਂਦਾ